ਹਾਂ ਸਰ, ਕੀ ਨਾਮ ਹੈ ਤੁਹਾਡਾ?
ਜੈ ਹਿੰਦ ਸਰ, ਮੇਰਾ ਨਾਮ ਐਸ Sukhdev Chand sir.
Sir, ਇਹ ਸੁਸਾਈਡ ਮੈਟਰ ਸਾਰਾ ਕਲੀਅਰ ਕਰ ਦਿਓ ਥੋੜ੍ਹਾ ਜਿਹਾ, ਕੀ ਹੈਗਾ ਮੈਟਰ?
ਸਰ, ਸ- ਅਹ ਇਹਨਾਂ ਦੇ ਪਰਿਵਾਰ ਦੇ ਬਿਆਨ ਮੁਤਾਬਕ ਵੀ ਇਹ ਬੰਦਾ ਜਿਹੜਾ ਸ਼ਰਾਬ ਪੀਣ ਦਾ ਆਦੀ ਸੀ, ਇਹ ਕੁਝ ਟਾਈਮ ਇੱਥੇ ਰਹਿੰਦਾ ਸੀ ਤੇ ਕੁਝ ਟਾਈਮ ਬਿਹਾਰ ਚਲੇ ਜਾਂਦਾ ਸੀਗਾ ਤੇ ਮੈਂਟਲੀ ਪਰੇਸ਼ਾਨ ਰਹਿੰਦਾ ਸੀ। ਇਸੇ ਮੈਂਟਲੀ ਪਰੇਸ਼ਾਨੀ ਦੀ ਵਜ੍ਹਾ ਨਾਲ ਇਹਨੇ ਇਹ ਸੁਸਾਈਡ ਕੀਤਾ ਵਾ, ਪਰਿਵਾ- ਪਰਿਵਾਰ ਦੇ ਬਤਾ- ਬਿਆਨ ਦੇ ਮੁਤਾਬਕ।
ਅ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਹੈ?
ਇਹ ਜਿਹੜੀ ਹੈ ਰਸਤਾ ਮੁਹੱਲਾ ਦੋ ਸੌ ਸਤੱਤਰ ਸਰ, ਤੇ ਰਾਜ ਕੁਮਾਰ, ਰਾਜਾ ਕੁਮਾਰ ਇਹਦਾ ਨਾਮ ਆ, ਰਾਜਾ ਕੁਮਾਰ ਸਨ of Kailash ਰਾਏ, ਵਾਸੀ ਬਿਹਾਰ ਦਾ ਹੀ ਦਾ, ਮੁਗਲ ਚੱਕ, ਥਾਣਾ ਮੋਹਦੀਨ ਨਗਰ, ਜ਼ਿਲ੍ਹਾ ਸਮਸਤੀਪੁਰ ਤੇ ਬਿਹਾਰ।
ਹੂੰ ਹੂੰ ਲਾਸਟ ਕੁਐਸਚਨ, ਇਹਦਾ ਪਰਿਵਾਰ ਵਾਲੇ ਹੈਗੇ ਇੱਥੇ ਲਾਗੇ ਛਾਗੇ?
ਹਾਂਜੀ ਸਰ, ਇਹ ਭਾਜੀ ਇਹਦਾ ਜੀਜਾ ਵਾ, ਇਹਦੀ ਭੈਣ ਵੀ ਹੈਗੀ ਸਰ।
ਠੀਕ। ਸਰ, ਕੀ ਨਾਮ ਆਪਣਾ?
ਸੁਬੋਧ ਕੁਮਾਰ ਹੈ।
ਅ, ਕੀ ਲੱਗਦਾ ਜਿਨ੍ਹਾਂ ਨੇ ਸੁਸਾਈਡ ਕੀਤਾ?
ਇਹ ਸਾਲਾ ਮੇਰਾ ਸੀ।
ਕੀ ਗੱਲ ਕੀ ਹੋਈ, ਦੱਸੋ ਥੋੜ੍ਹਾ ਜੀ?
ਬਸ ਸ਼ਰਾਬ ਪੀਂਦਾ ਸੀ, ਮਾਈਂਡਲੀ ਅਪਸੈਟ ਸੀ।
ਹੂੰ, ਹੋਰ ਕੋਈ ਮੈਂ- ਗੱਲ ਤਾਂ ਨਹੀਂ ਹੋਈ? ਅ, ਪੁਲਿਸ ਕੰਪਲੇਂਟ ਕਰਤੀ ਹੋਈ ਤੁਸੀਂ ਆਪਣੀ ਸਾਰੀ?
ਹਾਂਜੀ।